ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਖੜ੍ਹੇ ਹਾਂ ਗੁਰਦੁਆਰਾ ਸ਼੍ਰੀ ਦਵਾਰਕਾ ਬੇਟ। ਦਵਾਰਕਾ ਬੇਟ ਦੇ ਇਸ ਗੁਰਦੁਆਰੇ ਦਾ ਜਿਹੜਾ ਇਤਿਹਾਸ ਹੈਗਾ, ਉਹ ਇਹ ਹੈ ਕਿ ਇਹ ਜਨਮ ਸਥਾਨ ਹੈ ਭਾਈ ਮੋਹਕਮ ਸਿੰਘ ਦਾ। ਪੰਜ ਪਿਆਰਿਆਂ ਦੇ ਵਿੱਚੋਂ ਇੱਕ ਪੰਜ ਪਿਆਰੇ ਹੋਏ ਹੈ। ਤੇ ਇੱਥੇ ਗੁਰੂ ਨਾਨਕ ਦੇਵ ਜੀ ਜਦੋਂ ਗੁਜਰਾਤ ਦੇ ਆਪਣੇ ਦੌਰੇ ਤੇ ਸੀਗੇ, ਗੁਜਰਾਤ ਆਏ ਤਾਂ ਪੋਰਬੰਦਰ, ਭਰੂਚ ਤੇ ਇਹਨਾਂ ਇਲਾਕਿਆਂ ਦੇ ਹੁੰਦੇ ਹੋਏ ਦਵਾਰਕਾ ਬੇਟ ਵੀ ਆਏ ਤੇ ਇੱਥੇ ਉਹਨਾਂ ਨੇ ਸਤਿਨਾਮ ਵਾਹਿਗੁਰੂ ਦਾ ਪ੍ਰਚਾਰ ਕੀਤਾ। ਤੇ ਸਾਹਮਣੇ ਦਿਸਦੀ ਇੱਕ ਕੱਚੀ ਇਮਾਰਤ ਹੈ ਜਿਹੜੀ, ਉਹ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਿਵਾਸ ਸਥਾਨ ਮੋਹਕਮ ਸਿੰਘ ਜੀ, ਬੇਟ ਦਵਾਰਕਾ। ਇਹ ਉਸ ਸਮੇਂ ਦਾ ਮੋਹਕਮ ਸਿੰਘ ਜੀ ਦਾ ਨਿਵਾਸ ਸਥਾਨ ਸੀ। ਇੱਥੇ ਉਹਨਾਂ ਦਾ ਜਨਮ ਹੋਇਆ ਤੇ ਇਸ ਦੀ ਨਿਸ਼ਾਨਦੇਹੀ ਬਾਪੂ ਉਜਾਗਰ ਸਿੰਘ ਨੇ ਕਰਕੇ ਤੇ ਇੱਥੇ ਗੁਰਦੁਆਰਾ ਸਾਹਿਬ ਦੀ ਸਥਾਪਤੀ ਕੀਤੀ ਹੈ। ਤੇ ਇਸੇ ਜਗ੍ਹਾ ਦੇ ਨੇੜੇ ਇੱਕ ਤਲਾਬ ਇੱਧਰ, ਉਸ ਤਲਾਬ ਤੇ ਗੁਰੂ ਨਾਨਕ ਦੇਵ ਜੀ ਨੇ ਬੈਠ ਕੇ ਭਗਤੀ ਕੀਤੀ ਤੇ ਲੋਕਾਂ ਨੂੰ ਸਿੱਖੀ ਦੇ ਮਾਰਗ ਦਾ ਰਸਤਾ ਦਿਖਾਇਆ। ਬਾਪੂ ਉਜਾਗਰ ਸਿੰਘ ਜੀ, ਜਿਨ੍ਹਾਂ ਦੀ ਆਪਾਂ ਗੱਲ ਕੀਤੀ ਹੈ, ਪਿੱਛੋਂ ਪੰਜਾਬ ਤੋਂ, ਫਗਵਾੜੇ ਤੋਂ, ਤੇ ਇੱਥੇ ਗੁਜਰਾਤ ਚ ਰਾਜਕੋਟ ਦੇ ਰਹਿਣ ਵਾਲੇ। ਨਵਾਂ ਸ਼ਹਿਰ, ਹਾਂ, ਨਵਾਂ ਸ਼ਹਿਰ, ਮੈਂ ਗਲਤੀ ਜਾਂ। ਤੇ ਇੱਥੋਂ ਰਾਜਕੋਟ ਤੋਂ ਤੇ ਸਾਲ 1999 ਤੋਂ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਕਰ ਰਹੇ ਆ। ਸੰਗਤਾਂ ਨੂੰ ਪਿਆਰ ਬਖਸ਼ਦੇ ਆ। ਬਾਪੂ ਜੀ ਨੇ ਸਾਨੂੰ ਵੀ ਪਿਆਰ ਬਖਸ਼ਿਆ ਰਾਤ ਦਾ। ਤੇ ਹੁਣ ਬਾਪੂ ਜੀ ਨੇ ਸੂਰਜ ਪ੍ਰਕਾਸ਼ ਗ੍ਰੰਥ ਜਿਹੜਾ ਆਪਾਂ ਪੜ੍ਹਦੇ ਨਹੀਂ, ਜਿਹੜਾ ਕਿ ਹਰ ਇੱਕ ਸਿੱਖ ਨੂੰ ਪੜ੍ਹਨਾ ਚਾਹੀਦਾ ਤਾਂ ਕਿ ਪਤਾ ਲੱਗੇ ਵੀ ਗੁਰੂ ਸਾਹਿਬ ਕਿੱਥੇ ਕਿੱਥੇ ਪਹੁੰਚੇ। ਸੋਮਨਾਥ, ਜੂਨਾਗੜ੍ਹ, ਸੋਮਨਾਥ ਤੇ ਬੇਟ ਦਵਾਰਕਾ, ਜਿੱਥੇ ਆਪਾਂ ਬੈਠੇ ਹਾਂ, ਗੋਮਤੀ ਦੇ ਕਿਨਾਰੇ, ਕ੍ਰਿਸ਼ਨ ਜੀ ਦੇ ਪੜਪੋਤਰੇ ਬ੍ਰਿਜਨਾਥ ਦੀ ਰਾਜਧਾਨੀ ਸੀ ਦੇ ਰਾਮੜੇ ਪਿੰਡ, ਜਿਸ ਜਗ੍ਹਾ ਬੈਰਾਗੀ ਕੰਨ ਪੱਟੇ ਫਕੀਰਾਂ ਨੂੰ ਸੰਖ ਚੱਕਰ ਆਦਿਕਾਂ ਦੇ ਚਿੰਨ੍ਹ ਪਾ ਕੇ ਛਾਤੀ ਡੌਲਿਆਂ ਤੇ ਲਵਾਉਂਦੇ ਵੇਖ ਕੇ ਸੁਮਤੇ ਲਾਇਆ। ਤੇ ਅੱਗੇ ਬੇਟ ਦਵਾਰਕਾ ਜੋ ਸਮੁੰਦਰ ਵਿਚਾਲੇ ਹੈ, ਮੰਖ ਤਲਾਈ ਕੰਢੇ ਜਿੱਥੇ ਹੁਣ ਧਰਮਸ਼ਾਲਾ ਹੈ, ਜਾ ਬਿਰਾਜੇ ਤੇ ਸਾਰੇ ਜੀਵਾਂ ਨੂੰ ਪੰਡਿਆਸਨੇ, ਜੋ ਕੇਵਲ ਕ੍ਰਿਸ਼ਨ ਜੀ ਨੂੰ ਪਰਮੇਸ਼ਰ ਮੰਨਦੇ ਸਨ, ਅਕਾਲ ਚਿੰਤਨ ਕਰਵਾਇਆ। ਵਾਹ, ਕਿਆ ਬਾਤ ਹੈ।
ਇੱਥੇ ਗੁਰੂ ਨਾਨਕ ਸਾਹਿਬ ਇਹ ਜਗ੍ਹਾ 'ਚ ਭਾਈ ਮੋਹਕਮ ਸਿੰਘ ਜੀ ਦੇ ਪੁਰਖੇ ਰਹਿੰਦੇ ਸੀ।
ਅੱਛਾ ਜੀ।
ਤੁਹਾਨੂੰ ਸੁਣਾ ਦਿਆਂ ਗੱਲ?
ਹਾਂਜੀ, ਹਾਂਜੀ, ਹਾਂਜੀ।
ਇਹ ਤਾਂ ਮਹਾਰਾਜ ਸਾਡੇ ਸਿੱਖਾਂ ਵਾਸਤੇ, ਕਿਉਂਕਿ ਗੁਰਦੁਆਰੇ ਤੇ ਲੱਖਾਂ ਕਰੋੜਾਂ ਬਣ ਜਾਣੇ, ਪਰ ਭਾਈ ਮੋਹਕਮ ਸਿੰਘ ਜੀ ਦਾ ਗੁਰਦੁਆਰਾ ਇੱਕੋ ਹੀ ਬਣਨਾ ਔਰ ਇਹ ਹੀ ਹੈ।
ਕਿਆ ਬਾਤ ਹੈ।
ਇਸ ਤਰ੍ਹਾਂ ਹੈ ਕਿ ਤੂੰ ਇਸ ਪਾਸੇ ਆ ਜਾ, ਸਾਹਮਣੇ ਤੈਨੂੰ ਦੇਖਣਾ ਪੈਣਾ। ਇਹ ਜਦੋਂ 1999 ਚ 300 ਸਾਲਾ ਖਾਲਸਾ ਪੰਥ ਦੇ ਪੂਰੇ ਹੋਏ, ਉਸ ਵੇਲੇ ਡਿਸਾਈਡ ਹੋਇਆ ਸੀ ਕਿ ਜਿੱਥੇ ਜਿੱਥੇ ਦੇ ਪੰਜ ਪਿਆਰੇ ਹੋਏ ਹੈ, ਉੱਥੋਂ ਸੰਗਤਾਂ ਨਗਰ ਕੀਰਤਨ ਲੈ ਕੇ ਅਨੰਦਪੁਰ ਸਾਹਿਬ ਜਾਣ। ਸਭ ਜਗ੍ਹਾ ਤੋਂ ਡਿਸਾਈਡ ਹੋ ਗਿਆ। ਸਾਨੂੰ ਵੀ ਪੁੱਛਿਆ ਗਿਆ ਗੁਜਰਾਤ ਗਵਰਨਮੈਂਟ ਨੇ, ਕਿ ਵੀ ਤੁਹਾਡਾ ਪਤਾ ਹੀ ਸਾਰਿਆਂ ਨੂੰ ਕਿ ਉਹਨਾਂ ਨੂੰ ਕਿਹਾ ਜੀ ਦਵਾਰਕਾ। ਅਸੀਂ ਬਚਪਨ ਤੋਂ ਇਹੀ ਸੁਣਦੇ ਆਏ ਸੀ, ਦਵਾਰਕਾ ਸਾਡੇ ਪੰਜ ਪਿਆਰੇ ਹੋਏ। ਜਦੋਂ ਉਹਨਾਂ ਨੂੰ ਅਸੀਂ ਜਗ੍ਹਾ ਦੱਸੀ ਤੇ ਉਹ ਕਹਿਣ ਲੱਗੇ ਵੀ ਇਹ ਤਾਂ ਕੋਈ ਪ੍ਰੂਫ ਨਹੀਂ ਹੈ ਤੁਹਾਡੇ ਕੋਲ। ਤੁਸੀਂ ਸਾਨੂੰ ਪ੍ਰੂਫ ਦੱਸੋ ਕੋਈ।
ਠੀਕ ਹੈ ਜੀ।
ਤੇ ਸਾਡੇ ਕੋਲ ਪ੍ਰੂਫ ਕੋਈ ਹੈ ਨਹੀਂ ਸੀ। ਫਿਰ ਉਹਨੇ ਆਪਣੇ ਚਾਰ ਪੰਜ ਅਫਸਰ ਦਿੱਤੇ, ਚਾਰ ਪੰਜ ਬੰਦੇ ਸਾਡੇ ਆਪਣੀ ਕੌਮ ਦੇ ਸੀ, ਸਿੱਖ ਸੀਗੇ ਸਰਦਾਰ। ਉਹਨਾਂ ਨੇ ਲਗਾਇਆ ਕਿ ਤੁਸੀਂ ਇਹ ਸਾਰਾ ਪੂਰਾ ਡਿਸਟ੍ਰਿਕਟ ਦੇਖੋ।
ਠੀਕ ਹੈ ਜੀ।
ਤੁਹਾਡੀ ਜਗ੍ਹਾ ਕਿੱਥੇ ਹੈ? ਫਿਰ ਇਹ ਸਾਰੇ ਜਗ੍ਹਾ ਇੱਧਰ ਉੱਧਰ ਘੁੰਮੇ, ਸਾਨੂੰ ਕਿਤੇ ਕੁਛ ਮਿਲਿਆ ਨਹੀਂ। ਇੱਥੇ ਇੱਕ ਕੌਮ ਹੈ, ਚਾਰਨ ਕੌਮ ਕਹਿੰਦੇ ਉਹਨੂੰ, ਉਹ ਇਤਿਹਾਸ ਲਿਖਦੀ ਹੈ ਕੌਮਾਂ ਦੇ।
ਠੀਕ ਹੈ ਜੀ।
ਪਿੰਡਾਂ 'ਚ ਜਿੱਦਾਂ ਨਹੀਂ ਹੁੰਦੇ ਕਿ ਬੜੇ ਵੱਡੇ ਜਿਹੜੇ ਲਿਖਦੇ।
ਹਾਂਜੀ, ਹਾਂਜੀ।
ਕਸ਼ਮੀਰ ਦੇ ਵਿੱਚ ਇੱਕ ਮਟਨ ਜਗ੍ਹਾ ਹੈ, ਮਟਨ।
ਹਾਂਜੀ, ਹਾਂਜੀ।
ਹਾਂ, ਉੱਥੇ ਦੇ ਪੰਡਤ ਜਿਹੜੇ ਬਹੁਤ ਮਸ਼ਹੂਰ ਹੈ। ਤੁਹਾਡੇ ਪੁਰਖੇ ਅਗਰ 100 ਸਾਲ ਪਹਿਲਾਂ ਗਏ ਹੋਣ ਨਾ, ਉਹ ਵੀ ਦੇਖ ਕੇ ਦੱਸ ਦੇਣਗੇ।
ਹਾਂਜੀ, ਹਾਂਜੀ।
ਉਹਨਾਂ ਕੋਲ ਰਜਿਸਟਰ ਹੈ।
ਜਿੱਦਾਂ ਹਰਿਦੁਆਰ ਬੈਠੇ ਆ।
ਹਾਂ, ਤੋ ਉਸ ਤੋਂ ਬਾਅਦ ਅਸੀਂ ਘੁੰਮਦੇ ਰਹੇ, ਨਹੀਂ ਕੁਛ ਮਿਲਿਆ, ਤੇ ਲਾਸਟ ਵਿੱਚ ਕਹਿਣ ਲੱਗੇ ਸਾਰੇ ਕਿ ਇਸ ਪਿੰਡ 'ਚ ਵੀ ਆਈਏ, ਬੇਟ ਦਵਾਰਕਾ, ਕਿਉਂਕਿ ਬੇਟ ਦਵਾਰਕਾ ਪਹਿਲਾਂ ਕਿਸ਼ਤੀ 'ਚ ਆਉਣਾ ਪੈਂਦਾ ਸੀ, ਬੋਟ 'ਚ।
ਠੀਕ ਹੈ ਜੀ।
ਹੋਰ ਕੋਈ ਰਸਤਾ ਨਹੀਂ ਸੀ। ਅਸੀਂ ਜਦੋਂ ਇੱਥੇ ਆਏ ਤੇ ਸਾਨੂੰ ਕੁਛ ਇੱਥੇ ਵੀ ਨਹੀਂ ਮਿਲਿਆ। ਫਿਰ ਇੱਕ ਸਾਨੂੰ ਬੰਦਾ ਮਿਲਿਆ, ਉਸਨੇ ਕਿਹਾ ਇੱਥੇ ਇੱਕ ਪੰਡਤ ਜੀ ਰਹੇ ਪੁਰਾਣੇ ਬਹੁਤ, 80-90 ਸਾਲ ਦੇ, ਤੁਸੀਂ ਉਹਨਾਂ ਨੂੰ ਮਿਲੋ। ਅਸੀਂ ਉਹਨਾਂ ਕੋਲ ਆਏ ਤਾਂ ਉਹਨੇ ਸਾਨੂੰ ਦੱਸਿਆ ਕਿ ਇੱਥੇ ਇੱਕ ਜਗ੍ਹਾ ਹੈ, ਇਹ ਹੁਣ ਖੋਲੇ ਪਈ ਹੈ, ਇਹਦਾ ਕੋਈ ਮਾਲਿਕ ਨਹੀਂ ਹੈ, ਪਰ ਇੱਥੇ ਕੋਈ ਸਾਧੂ ਰਹਿੰਦੇ ਸੀ। ਹੁਣ ਸਾਨੂੰ ਇਹ ਨਹੀਂ ਪਤਾ, ਕਿਉਂਕਿ ਪਹਿਲਾਂ ਟੀਵੀ ਵਗੈਰਾ ਹੁੰਦਾ ਨਹੀਂ ਸੀ। ਪਿੰਡਾਂ ਦੇ ਲੋਕਾਂ ਨੇ ਕਈਆਂ ਨੇ ਤਾਂ ਸਰਦਾਰ ਹੀ ਨਹੀਂ ਸੀ ਦੇਖੇ।
ਸਹੀ ਹੈ ਜੀ।
ਉਹਨਾਂ ਨੂੰ ਨਹੀਂ ਸੀ ਪਤਾ ਇਹ ਸਿੱਖਾਂ ਦੀ ਜਗ੍ਹਾ ਜਾਂ ਹੋਰ ਕਿਸੇ ਦੀ ਜਗ੍ਹਾ ਹੈ, ਕਿ ਇਹ ਤੁਸੀਂ ਜਗ੍ਹਾ ਦੇਖ ਲਓ। ਤੇ ਅਸੀਂ ਜਦੋਂ, ਇਹ ਸਾਰਾ ਜੰਗਲ ਸੀ, ਬਿਲਕੁਲ ਜੰਗਲ।
ਠੀਕ ਹੈ ਜੀ।
ਜਦੋਂ ਅਸੀਂ ਇਹ ਜਗ੍ਹਾ ਦੇਖਣ ਵਾਸਤੇ ਆਏ, ਤਾਂ ਜਿਸ ਤਰ੍ਹਾਂ ਇਸ ਏਰੀਏ 'ਚ ਅਸੀਂ ਆਏ ਨਾ, ਸਾਨੂੰ ਇੱਦਾਂ ਮਹਿਸੂਸ ਹੋਣ ਲੱਗ ਪਿਆ, ਜਿੱਦਾਂ ਵਾਈਬ੍ਰੇਸ਼ਨ ਹੁੰਦੀ ਨਾ, ਕਿ ਕਿਆ ਪਤਾ ਇਹੀ ਕੁਛ ਹੋਵੇ, ਇਹੀ ਜਗ੍ਹਾ ਹੋਵੇ, ਹੋਰ ਤਾਂ ਕਿਤੇ ਸਾਨੂੰ ਮਿਲਿਆ ਨਹੀਂ, ਪਰ ਕੋਈ ਨਜ਼ਰ ਸਾਨੂੰ ਆਇਆ ਨਹੀਂ। ਅਸੀਂ ਜਦੋਂ ਅੰਦਰ ਆਏ, ਜਿੱਥੇ ਤੁਸੀਂ ਲੰਗਰ ਛਕਿਆ, ਇਹ ਜਗ੍ਹਾ ਅਸੀਂ ਉਸੇ ਤਰ੍ਹਾਂ ਰੱਖੀ ਹੈ, ਇਹਨੂੰ ਢਾਹਣਾ ਵੀ ਨਹੀਂ ਹੈ, ਇਹਨੂੰ ਪੁਰਾਣੀ ਜਗ੍ਹਾ ਹੀ ਬਣਾ ਕੇ ਰੱਖਾਂਗੇ।
ਹਾਂਜੀ, ਹਾਂਜੀ। ਠੀਕ ਹੈ ਜੀ।
ਅਸੀਂ ਜਦੋਂ ਇਸ ਜਗ੍ਹਾ ਤੇ ਆਏ ਤੇ ਅਸੀਂ ਦੇਖਿਆ ਕਿ ਉੱਤੇ ਛੱਤ ਵੀ ਨਹੀਂ ਹੈ, ਦਰਵਾਜ਼ੇ ਵੀ ਨਹੀਂ ਹੈ, ਸਭ ਖੋਲੇ ਪਏ ਔਰ ਬੜੇ ਬੜੇ, ਬੜੇ ਬੜੇ ਝਾੜ ਹੈ ਕਿੱਕਰਾਂ ਦੇ, ਬੇਰੀਆਂ ਦੇ। ਫਿਰ ਇਹ ਡਿਸਾਈਡ ਹੋਇਆ ਕਿ ਵੀ ਹੁਣ ਇਹਦਾ ਪਤਾ ਕਰੋ ਜਗ੍ਹਾ ਕਿਹਦੀ ਹੈ।
ਠੀਕ ਹੈ ਜੀ।
ਉਸ ਮਹਾਰਾਜ ਨੇ ਸਾਨੂੰ ਇਹ ਪੰਡਿਤ ਜੀ ਨੇ ਦੱਸਿਆ ਸੀ ਕਿ ਇੱਥੇ ਉਹ ਲੋਕ ਸਵੇਰੇ ਉੱਠ ਕੇ ਜ਼ੋਰ ਜ਼ੋਰ ਨਾਲ ਪਾਠ ਕਰਦੇ ਹੁੰਦੇ ਸੀ ਔਰ ਇੱਕ ਮੋਟੀ ਜਿਹੀ ਕਿਤਾਬ ਪੜ੍ਹਦੇ ਹੁੰਦੇ ਸੀ। ਤੇ ਔਰ ਸੀਰਾ ਬਣਾਉਂਦੇ ਸੀ, ਸੀਰਾ ਮੀਨਸ ਪ੍ਰਸ਼ਾਦ।
ਪ੍ਰਸ਼ਾਦ।
ਉੱਥੋਂ ਸਾਨੂੰ ਥੋੜ੍ਹਾ ਜਿਹਾ ਅਟਰੈਕਸ਼ਨ ਹੋਈ। ਫਿਰ ਅਸੀਂ ਜਗ੍ਹਾ ਦਾ ਪਤਾ ਕੀਤਾ ਕਿ ਵੀ ਇਹ ਦੇਖੀਏ ਜਗ੍ਹਾ ਕਿਸ ਦੀ ਹੈ।
ਤੇ ਜਗ੍ਹਾ ਦਾ ਪਤਾ ਜਦੋਂ ਅਸੀਂ ਕੀਤਾ, ਪਹਿਲਾਂ ਇਹ ਜਿਹੜੀ ਜਗ੍ਹਾ ਸੀ, ਇਹ ਮਹਾਰਾਜਾ ਬੜੌਦਾ ਗਾਇਕਵਾੜ ਸੀ ਨਾ ਜਿਹੜੇ, ਹਾਂਜੀ। ਇਹ ਉਹਦੇ ਕੋਲ ਸੀ ਇਹ ਜਗ੍ਹਾ। ਇਹ ਜਾਮਨਗਰ ਡਿਸਟ੍ਰਿਕਟ ਵਾਲੇ ਕੋਲ ਨਹੀਂ ਸੀ। ਅਸੀਂ ਉਹਦਾ ਰਿਕਾਰਡ ਦੇਖਿਆ 200 ਸਾਲ ਪੁਰਾਣਾ, ਤਾਂ ਇਹ ਜਗ੍ਹਾ ਦਾ ਨਾਂ, ਇਹ ਜਗ੍ਹਾ ਜਦੋਂ ਫਰਦ ਹੁੰਦੀ ਨਾ ਆਪਣੇ, ਲਿਖਿਆ ਸੀ ਨਾਨਕ ਸ਼ਾਹ ਕਾ ਮਕਾਨ।
ਹਾਂਜੀ, ਹਾਂਜੀ, ਹਾਂਜੀ। ਕਿਆ?
ਅੱਛਾ ਜੀ।
ਉਹ ਨਾਨਕ ਸ਼ਾਹ, ਇਹ ਜਿੰਨੀ ਜਗ੍ਹਾ ਹੈ ਨਾਨਕ ਸ਼ਾਹ ਦੇ ਨਾਂ ਤੇ ਹੈ।
ਠੀਕ ਹੈ ਜੀ।
ਜਿਹੜਾ ਅੰਦਰ ਦੀ ਜਗ੍ਹਾ ਹੈ।
ਹਾਂਜੀ।
ਹੁਣ ਇਹ ਤਾਂ ਮਿਲ ਗਿਆ, ਫਿਰ ਸਾਨੂੰ ਇਹ ਤਾਂ ਹੌਸਲਾ ਹੋਇਆ ਵੀ ਸਾਡਾ ਇੱਥੇ ਕੁਛ ਹੈ। ਪਰ ਗੁਰੂ ਨਾਨਕ ਸਾਹਿਬ ਦਾ ਕਿਸ ਤਰ੍ਹਾਂ ਹੋ ਸਕਦਾ? ਫਿਰ ਇਹ ਜਿਹੜੇ ਹੈ ਨਾ ਸੂਰਜ ਪ੍ਰਕਾਸ਼, ਇਹ ਮੈਨੂੰ ਕਿਸੇ ਨੇ ਕੁਦਰਤੀ ਜਾਂ ਤਾਂ ਉਹ ਜੋੜਨਾ ਹੋਣਾ ਕਿਸੇ ਨੇ, ਹਾਂਜੀ, ਇਹ ਮੈਨੂੰ ਦਿੱਤਾ ਉਹਨੇ। ਤੇ ਅਸੀਂ ਪੜ੍ਹਦੇ ਪੜ੍ਹਦੇ ਸਾਨੂੰ ਇਹ ਜਗ੍ਹਾ ਇਹ ਮਿਲ ਗਈ ਸਾਨੂੰ। ਉਸ ਤੋਂ ਬਾਅਦ ਜਦੋਂ ਗੁਰੂ ਨਾਨਕ ਸਾਹਿਬ ਇੱਥੇ ਆਏ, ਇਹ ਪਿੱਛੇ ਤਲਾਬ ਹੈ, ਲਿਖਿਆ ਨਾ, ਸੰਖ ਤਲਾਬ ਦੇ ਕੰਢੇ ਬੈਠੇ ਆ।
ਹਾਂਜੀ, ਪਿੱਛੇ, ਹਾਂਜੀ।
ਉਹ ਜਿਹੜਾ ਪਿਛਲੇ ਵਾਲਾ ਤਲਾਬ। ਇਸ ਘਰ ਦੇ ਵਿੱਚ ਭਾਈ ਮੋਹਕਮ ਸਿੰਘ ਦੇ ਪੁਰਖੇ ਰਹਿੰਦੇ ਸੀ। ਉਹਨੇ ਸੋਚਿਆ ਸਵੇਰ ਤੋਂ ਸਾਧੂ ਬੈਠੇ ਆ ਕੇ, ਇਹਨਾਂ ਨੂੰ ਪੁੱਛੀਏ ਲੰਗਰ ਪਾਣੀ ਲਈ, ਪਤਾ ਨਹੀਂ ਸਵੇਰ ਇੱਥੇ ਤਾਂ ਕੁਝ ਖਾਣ ਨੂੰ ਮਿਲਦਾ ਨਹੀਂ ਹੈ। ਤਾਂ ਉਹਨਾਂ ਕੋਲ ਬੇਨਤੀ ਕਰਨ ਗਏ ਕਿ ਵੀ ਜੇ ਤੁਸੀਂ ਕਹੋ ਤਾਂ ਲੰਗਰ ਸਾਡੇ ਕੋਲ ਛਕੋ। ਤੇ ਉਹ ਤਾਂ ਅੱਗੇ ਤਿਆਰ ਹੀ ਸੀ, ਆਏ ਇਸ ਕਰਕੇ ਗੁਰੂ ਨਾਨਕ ਸਾਹਿਬ, ਉਹਨੇ ਕਿਹਾ ਜੀ ਚੱਲਾਂਗੇ ਤੁਹਾਡੇ ਕੋਲ। ਫਿਰ ਉਹ ਇੱਥੇ ਇਹਨਾਂ ਦੇ ਘਰ ਆ ਗਏ, ਲੰਗਰ ਪਾਣੀ ਛਕਿਆ ਔਰ ਉਹਨੇ ਪ੍ਰਚਾਰ ਕਰਨਾ ਸ਼ੁਰੂ ਕੀਤਾ ਜਿਹੜਾ ਲਿਖਿਆ ਹੈ।
ਹਾਂਜੀ।
ਪੰਡਤਾਂ ਨੂੰ ਇਹੀ ਕਿਹਾ ਕਿ ਤੁਸੀਂ ਕਹਿੰਦੇ ਕ੍ਰਿਸ਼ਨ ਭਗਵਾਨ ਹੀ ਰੱਬ ਹੈ। ਸੱਚੀ, ਹਾਂਜੀ। ਇੱਕ 5 ਮਿੰਟ, 5 ਮਿੰਟ। ਤੁਸੀਂ ਕ੍ਰਿਸ਼ਨ ਭਗਵਾਨ ਨੂੰ ਰੱਬ ਮੰਨਦੇ ਹੋ, ਰੱਬ ਇਹ ਨਹੀਂ, ਰੱਬ ਅਕਾਲ ਪੁਰਖ ਹੈ, ਰੱਬ ਤਾਂ ਦੂਸਰਾ ਹੀ ਹੈ, ਇਹ ਤਾਂ ਬੰਦੇ ਹੈ ਗੁਰੂ ਮਹਾਰਾਜ ਕੇ ਉੱਪਰ ਭੇਜੇ ਹੋਏ। ਪ੍ਰਚਾਰ ਕਰਦੇ ਕਰਦੇ ਗੁਰੂ ਨਾਨਕ ਸਾਹਿਬ ਤੇ ਇੱਥੋਂ ਚਲੇ ਗਏ, ਇਧਰੋਂ ਫਿਰ ਕੱਛ ਭੁਜ ਗਏ।
ਹਾਂਜੀ।
ਲਖਪਤ ਸਾਹਿਬ, ਹੋਰ ਦੂਸਰੀ ਜਗ੍ਹਾ ਵੀ ਗਏ, ਔਰ ਲਖਪਤ ਸਾਹਿਬ ਤੋਂ ਹੀ ਉਹ ਮੱਕਾ ਮਦੀਨਾ ਗਏ।
ਮੱਕੇ ਮਦੀਨੇ।
ਹਾਂਜੀ।
ਉਹਦਾ ਸਾਰਾ ਮੈਪ ਹੈਗਾ ਹੈ। ਤੇ ਉਸ ਤੋਂ ਬਾਅਦ ਹੁਣ ਗੁਰੂ ਨਾਨਕ ਸਾਹਿਬ ਤਾਂ ਚਲੇ ਗਏ। ਤੁਸੀਂ ਇਹ ਵੀ ਇੱਕ ਚੀਜ਼ ਦੇਖੋਗੇ ਕਿ ਜਿੱਥੇ ਜਿੱਥੇ ਗੁਰੂ ਨਾਨਕ ਸਾਹਿਬ ਗਏ, ਪਿੱਛੇ ਪਿੱਛੇ ਬਾਬਾ ਸ੍ਰੀ ਚੰਦ ਜੀ ਗਏ।
ਹਾਂਜੀ।
ਜਿਹੜੀਆਂ ਵਿਰਾਸਤਾਂ ਗੁਰੂ ਨਾਨਕ ਸਾਹਿਬ ਦੀਆਂ ਸੀ, ਉਹ ਉਦਾਸੀ ਸਾਧੂਆਂ ਨੇ ਸੰਭਾਲੀਆਂ।
ਸੰਭਾਲੀਆਂ ਬਾਅਦ ਚ।
ਜਿਹਨੂੰ ਕਿ ਅਸੀਂ ਕਈ ਲੋਕ ਮੰਨਦੇ ਨਹੀਂ ਹੈ, ਪਰ ਅਸਲੀਅਤ ਇਹੀ ਹੈ ਕਿ ਉਹ ਮੰਨਣੀ ਚਾਹੀਦੀ।
ਮੰਨਣੀ ਚਾਹੀਦੀ।
ਹੁਣ ਕਿਆ ਹੋਇਆ ਕਿ ਜਿਹੜੇ ਭਾਈ ਮੋਹਕਮ ਸਿੰਘ ਦੇ ਪੁਰਖੇ ਸੀ, ਕੋਈ ਜਿੱਦਾਂ ਬਜ਼ੁਰਗ ਚਲੇ ਗਏ, ਬੱਚੇ ਆ ਗਏ, ਇੱਕ ਦੂਸਰੇ ਨੂੰ ਕਹਿੰਦੇ ਰਹੇ ਕਿ ਜੀ ਵੀ ਨਾਨਕ ਇੱਥੇ ਆਇਆ ਸੀ, ਉਹਨਾਂ ਦੇ ਫਾਲੋਅਰਸ ਹੋ ਗਏ।
ਹਾਂਜੀ, ਹਾਂਜੀ।
ਜਿੱਦਾਂ ਸਪੋਜ਼ ਕਰੋ ਜਿਹੜੇ ਇੱਥੇ ਸੇਵਾ, ਸਾਡੇ ਕਾਰ ਸੇਵਾ ਵਾਲੇ ਬਾਬਾ ਲੱਖਾ ਸਿੰਘ ਹੈ, ਅਸੀਂ ਜਿੱਦਾਂ ਉਹਨਾਂ ਨੂੰ ਮੰਨਦੇ ਹਾਂ, ਇਸ ਤਰ੍ਹਾਂ ਮੰਨਣ ਲੱਗ ਪਏ।
ਹਾਂਜੀ, ਹਾਂਜੀ।
ਹੁਣ ਭਾਈ ਮੋਹਕਮ ਸਿੰਘ ਜੀ ਜਦੋਂ 4-5 ਸਾਲ ਦੇ ਹੋਏ, ਉਹਨੇ ਆਪਣੇ ਬਜ਼ੁਰਗਾਂ ਨੂੰ ਪੁੱਛਿਆ ਵੀ ਜਿਨ੍ਹਾਂ ਨੂੰ ਤੁਸੀਂ ਮੰਨਦੇ ਹੈ, ਉਹ ਕਿੱਥੇ ਹੈ? ਮੈਨੂੰ ਉਹਨਾਂ ਕੋਲ ਲੈ ਚੱਲੋ।
ਕਿਆ ਬਾਤ ਹੈ।
ਉਹਨੇ ਕਿਹਾ ਬਈ ਕਾਕਾ, ਅਸੀਂ ਤਾਂ ਬਜ਼ੁਰਗਾਂ ਤੋਂ ਸੁਣਦੇ ਸੀ। ਅਸੀਂ ਤੈਨੂੰ ਸੁਣਾ ਰਹੇ, ਅੱਗੇ ਤੂੰ ਆਪਣੀ ਔਲਾਦ ਨੂੰ ਸੁਣਾਈਂ, ਸਾਨੂੰ ਪਤਾ ਨਹੀਂ ਉਹ ਕਿੱਥੇ ਹੈ।
ਠੀਕ ਹੈ ਜੀ।
ਫਿਰ ਕੁਛ ਅਰਸੇ ਦੇ ਬਾਅਦ, 2-3 ਸਾਲ ਦੇ ਬਾਅਦ ਕੁਛ ਸਾਧੂ ਆਏ ਹੋਰ, ਮੰਡਲੀ ਸਾਧੂਆਂ ਦੀ। ਹਾਂਜੀ। ਜਾਂ ਇਹਨਾਂ ਨੂੰ ਦੱਸਣਾ ਹੋ ਗਿਆ, ਇਸ ਕਰਕੇ ਆਏ।
ਠੀਕ ਹੈ ਜੀ।
ਇਹ ਤਲਾਬ ਤੇ ਆਏ, ਤਲਾਬ ਤੇ ਬੈਠ ਕੇ ਉਹਨੇ ਗੱਲਬਾਤ ਕੀਤੀ, ਇਹਨਾਂ ਨਾਲ ਗੱਲ ਹੋਈ ਹੋਣੀ ਹੈ।
ਠੀਕ ਹੈ ਜੀ।
ਉਹਨੇ ਕਿਹਾ ਜੀ, ਗੁਰੂ ਨਾਨਕ ਸਾਹਿਬ ਤਾਂ ਇਸ ਵੇਲੇ ਹੈ ਨਹੀਂ। ਉਹਨਾਂ ਦੀ ਗੱਦੀ ਤੇ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹੈ, ਠੀਕ ਹੈ ਜੀ। ਉਹ ਅਨੰਦਪੁਰ ਸਾਹਿਬ ਹੈ। ਉਸ ਵੇਲੇ ਭਾਈ ਮੋਹਕਮ ਸਿੰਘ ਦੀ ਏਜ ਜਿਹੜੀ ਸੀ, 8.5, 9 ਸਾਲ ਸੀ। ਫਿਰ ਇਹਨੇ ਜਿੱਦ ਕੀਤੀ।
ਅੱਛਾ ਜੀ।
ਕਿ ਮੈਨੂੰ ਉੱਥੇ ਲੈ ਚੱਲੋ, ਕਿਉਂਕਿ ਉਹਨਾਂ ਤਾਂ ਜਾਣਾ ਸੀ। ਤੇ ਬਾਅਦ ਥੋੜ੍ਹੇ ਦਿਨਾਂ ਬਾਅਦ ਫਿਰ ਉਹਨਾਂ ਨੂੰ ਉਹਨਾਂ ਦੇ ਮਾਤਾ ਪਿਤਾ ਲੈ ਕੇ ਅਨੰਦਪੁਰ ਸਾਹਿਬ ਚਲੇ ਗਏ।
ਅਨੰਦਪੁਰ ਸਾਹਿਬ।
ਔਰ ਇਹ ਜਾਂਦੇ ਜਾਂਦੇ ਜਿਹੜਾ ਉਹਨਾਂ ਦਾ ਘਰ ਸੀ ਨਾ, ਘਰ ਤਾਂ ਉਹਨਾਂ ਦੇ ਪੁਰਖਿਆਂ ਦਾ ਸੀ।
ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਉਹ ਫਿਰ ਗੁਰੂ ਨਾਨਕ ਸਾਹਿਬ ਦੇ ਨਾਂ ਲਗਾ ਗਏ, ਨਾਨਕ ਸ਼ਾਹ ਕਾ ਮਕਾਨ।
ਨਾਨਕ ਸ਼ਾਹ ਕਾ ਮਕਾਨ।
ਔਰ ਨਾਲ ਇਹ ਵੀ ਕਹਿੰਦੇ ਗਏ ਕਿ ਵੀ ਸਾਡੇ ਕੋਲ ਤਾਂ ਤੁਹਾਡਾ ਕੁਛ ਬਣਿਆ ਨਹੀਂ। ਗਰੀਬੀ ਹੁੰਦੀ ਸੀ ਉਸ ਵੇਲੇ। ਹੁਣ ਤੁਸੀਂ ਜੋ ਕੁਛ ਮਹਿਲ ਬਣਾ ਰਹੇ ਹੋ, ਤੁਸੀਂ ਬਣਾ ਲਓ।
ਠੀਕ ਹੈ ਜੀ।
ਹੁਣ ਜਿਹੜੇ ਤੁਸੀਂ ਮਹਿਲ ਬਣੇ ਹੋਏ ਦੇਖ ਰਹੇ ਹੋ, ਇਹ ਗੁਰੂ ਮਹਾਰਾਜ ਦੀ ਕਿਰਪਾ ਹੈ।
ਬਿਲਕੁਲ ਜੀ।
ਸੰਤ ਬਾਬਾ ਲੱਖਾ ਸਿੰਘ ਜੀ ਕੋਟਾ ਰਾਜਸਥਾਨ ਵਾਲੇ, ਉਹਨਾਂ ਦੀ ਸੇਵਾ ਚੱਲਦੀ ਹੈ।
ਹਾਂਜੀ, ਹਾਂਜੀ।
ਦੂਸਰੇ ਬਾਬਾ ਜੀ ਹੈ, ਬਾਬਾ ਹਰਜੀਤ ਸਿੰਘ, ਬਾਬਾ ਜੱਸਾ ਸਿੰਘ, ਬਲਵਿੰਦਰ ਸਿੰਘ, ਇਹ ਸਾਰੇ। ਔਰ ਮੈਂ ਉਹਨਾਂ ਕੋਲ ਅੱਗੇ ਸੇਵਾ ਕਰਦਾ 99 ਤੋਂ, ਜਦ ਤੋਂ ਜਗ੍ਹਾ ਲੱਭੀ ਹੈ।
99।
ਔਰ ਉਸ ਤੋਂ ਬਾਅਦ ਜਦੋਂ ਅਨੰਦਪੁਰ ਸਾਹਿਬ ਪਹੁੰਚੇ, ਕਿਸ ਤਰ੍ਹਾਂ ਪਹੁੰਚੇ ਸਾਨੂੰ ਨਹੀਂ ਪਤਾ।
ਹਾਂਜੀ।
ਪਰ ਗੁਰੂ ਗੋਬਿੰਦ ਸਿੰਘ ਜੀ ਕੋਲ ਜਦੋਂ ਪਹੁੰਚੇ ਤਾਂ ਉਹਨੀ ਫਿਰ ਬੱਚੇ ਸੀਗੇ, 9, 9.5 ਸਾਲ ਦੀ ਉਮਰ ਕਿਆ ਹੁੰਦੀ ਹੈ। ਫਿਰ ਉਹਨਾਂ ਦੇ ਨਾਲ ਹੀ ਰਹੇ। ਚਾਰ ਜੰਗਾਂ ਉਹਨੀ ਪਹਿਲਾਂ ਲੜੀਆਂ ਜਦੋਂ ਅੰਮ੍ਰਿਤ ਛਕਿਆ ਉਸ ਤੋਂ ਪਹਿਲਾਂ।
ਉਸ ਤੋਂ ਪਹਿਲਾਂ, ਹਾਂਜੀ, ਹਾਂਜੀ, ਪੂਰਬ ਖਾਲਸਾ।
ਪਹਿਲੀ ਜੰਗ ਸੀਗੀ ਉਹਨਾਂ ਦੀ ਬੰਗਾਣੀ ਦਾ ਯੁੱਧ।
ਠੀਕ ਹੈ ਜੀ।
ਹੈ ਨਾ? ਬਾਕੀ ਮੈਂ ਤੁਹਾਨੂੰ ਕਿਤਾਬ ਦਿੰਦਾ, ਉਹਦੇ 'ਚ ਹੈ ਦਿੱਤਾ।
ਹਾਂਜੀ, ਹਾਂਜੀ।
ਤੇ ਉਸ ਤੋਂ ਬਾਅਦ ਫਿਰ ਉਹਨੇ ਅੰਮ੍ਰਿਤ ਛਕ ਲਿਆ, ਪੰਜ ਪਿਆਰੇ ਬਣ ਗਏ, ਉਹ ਤੁਸੀਂ ਸਾਰੇ ਜਾਣਦੇ ਹੋ। ਫਿਰ ਸ਼ਹੀਦ ਹੋ ਗਏ ਚਮਕੌਰ ਦੀ ਗੜ੍ਹੀ 28 ਸਾਲ ਦੀ ਉਮਰ 'ਚ।
ਹਾਂਜੀ।
ਹੁਣ ਇਹ ਜਗ੍ਹਾ ਜਦ ਸਾਨੂੰ ਮਿਲੀ, ਸਾਡੀ ਕਮੇਟੀ ਬਣੀ। ਕਮੇਟੀ ਬਣੀ, ਅਸੀਂ ਦੋ ਚਾਰ ਮੀਟਿੰਗਾਂ ਕੀਤੀਆਂ। ਉਹ ਕਮੇਟੀ ਬਾਰੇ ਤੁਹਾਨੂੰ ਪਤਾ, ਉਹ ਕਹਿੰਦਾ ਮੈਂ ਲੀਡਰ ਬਣ ਜਾ, ਸਾਰੇ ਹੀ ਚਾਹੁੰਦੇ ਕਿ ਲੀਡਰ ਬਣ, ਕੰਮ ਬਣਿਆ ਨਹੀਂ। ਤੇ ਸਾਡਾ ਜਿਹੜਾ ਪ੍ਰੈਜ਼ੀਡੈਂਟ ਸੀ, ਉਹਨਾਂ ਦੀ ਪਹਿਚਾਣ ਵਾਲੇ ਬਾਬਾ ਹਰਬੰਸ ਸਿੰਘ ਜੀ, ਕਾਰ ਸੇਵਾ ਵਾਲੇ, ਦਿੱਲੀ ਵਾਲੇ, ਹਾਂਜੀ। ਤੁਸੀਂ ਨਾਂ ਸੁਣਿਆ ਹੋਣਾ।
ਹਾਂਜੀ।
ਇਹ ਇਹਨਾਂ ਕੋਲ ਗਏ, ਉਹ ਜਾਣਦੇ ਸੀ ਉਹਨਾਂ ਨੂੰ। ਤੇ ਉਹ ਕਹਿਣ ਲੱਗੇ ਕਿ ਬਾਬਾ ਜੀ, ਉੱਥੇ ਸੇਵਾ ਲਾਣੀ ਹੈ ਭਾਈ ਮੋਹਕਮ ਸਿੰਘ ਜੀ। ਉਹਨੇ ਹੱਥ ਜੋੜ ਕੇ ਕਿਹਾ ਕਿ ਉੱਥੇ ਤਾਂ ਕਿਸੇ ਹੋਰ ਦੀ ਸੇਵਾ ਗੁਰੂ ਨਾਨਕ ਸਾਹਿਬ ਨੇ ਲਗਾਤੀ, ਸਾਡੀ ਉੱਥੇ ਸੇਵਾ ਨਹੀਂ ਹੈ। ਉਹਨੇ ਮਨ੍ਹਾ ਕਰ ਦਿੱਤਾ।
ਠੀਕ ਹੈ ਜੀ।
ਉਹਨੇ ਮਨ੍ਹਾ ਕੀਤਾ। ਇਨ ਦਾ ਮੀਨ ਟਾਈਮ ਜਦੋਂ ਇਹ ਗੱਲਾਂ ਚੱਲ ਰਹੀਆਂ ਸੀ ਕਿ ਵੀ ਜਗ੍ਹਾ ਮਿਲ ਗਈ ਹੈ, ਤਾਂ ਬਾਬਾ ਲੱਖਾ ਸਿੰਘ ਜੀ ਪੁਸ਼ਕਰ ਵੀ ਤੁਸੀਂ ਗਏ ਹੋਣੇ ਆ।
ਹਾਂਜੀ, ਗਏ।
5 ਮਿੰਟ, 5 ਮਿੰਟ। ਪੁਸ਼ਕਰ ਗਏ ਹੋ ਕਿ ਨਹੀਂ ਗਏ?
ਹਾਂਜੀ, ਗਏ ਜੀ।
ਗਏ, ਮੈਂ ਵੀ ਜਾਣਾ।
ਉੱਥੇ ਗੁਰੂ ਗੋਬਿੰਦ ਸਿੰਘ ਜੀ ਵੀ ਆਏ, ਗੁਰੂ ਨਾਨਕ ਸਾਹਿਬ ਵੀ ਆਏ।
ਹਾਂਜੀ,
ਉੱਥੇ ਸੇਵਾ ਕਰਵਾ ਰਹੇ ਸੀ। ਦੁਪਹਿਰ ਨੂੰ ਕਿਤੇ ਅੱਖ ਲੱਗ ਗਈ ਹੋਣੀ, ਮੰਜੇ ਤੇ ਲੇਟੇ ਸੀ, ਤਾਂ ਉਹਨਾਂ ਨੂੰ ਬਾਬਾ ਤਾਰਾ ਸਿੰਘ ਜੀ, ਜਿਹੜੇ ਸਾਡੇ ਬੜੇ ਬਾਬਾ ਜੀ ਸੀ, ਸਰਹਾਲੀ ਸਾਹਿਬ ਵਾਲੇ।
ਠੀਕ ਹੈ ਜੀ। ਹਾਂਜੀ।
ਇਹਨਾਂ ਸੁਪਨੇ 'ਚ ਦੱਸਿਆ।
ਠੀਕ ਹੈ ਜੀ।
ਕਿ ਵੀ ਜਦ ਉੱਠੋ ਤੁਸੀਂ, ਅਸੀਂ ਪਾਣੀ ਸੇਵਾ ਲਾਣੀ ਹੈ। ਇਹ ਪਾਣੀ ਹੈ, ਆਜੂ ਬਾਜੂ ਸਭ ਸਮੁੰਦਰ ਹੈ, ਸੇਵਾ ਲਗਾਣੀ ਹੈ।
ਹਾਂਜੀ, ਹਾਂਜੀ, ਹਾਂਜੀ।
ਇਹਨੇ ਫਿਰ ਉੱਠ ਕੇ ਸਾਰਿਆਂ ਨੂੰ ਦੱਸਿਆ ਕਿ ਵੀ ਬਾਬਿਆਂ ਨੇ ਸਾਨੂੰ ਇਹ ਜਗ੍ਹਾ ਦਿਖਾਈ ਹੈ, ਉੱਥੇ ਸੇਵਾ ਲਗਾਣੀ, ਸੇਵਾ ਮਤਲਬ ਗੁਰਦੁਆਰਾ ਬਣਾਉਣਾ।
ਹਾਂਜੀ, ਹਾਂਜੀ।
ਤੇ ਇਹ ਬਾਬਾ ਜੀ ਆਪਣੇ ਸੇਵਾਦਾਰਾਂ ਨੂੰ ਲੈ ਕੇ ਇੱਧਰ ਘੁੰਮ ਗਏ ਸਾਥੋਂ ਪਹਿਲਾਂ।
ਠੀਕ ਹੈ ਜੀ।
ਔਰ ਇਹ ਕਨਫਰਮ ਕਰ ਗਏ ਆਪਣੇ ਸੇਵਾਦਾਰਾਂ ਨਾਲ ਕਿ ਇਹ ਉਹੀ ਜਗ੍ਹਾ ਜਿਹੜੀ ਸਾਨੂੰ ਸੁਪਨੇ 'ਚ ਦਿਖਾਈ। ਫਿਰ ਉਹ ਜਿਹੜੇ ਸਾਡਾ ਪ੍ਰੈਜ਼ੀਡੈਂਟ ਸੀ, ਉਹ ਇਹਨਾਂ ਬਾਬਿਆਂ ਨੂੰ ਵੀ ਜਾਣਦਾ ਸੀ। ਤੇ ਉਹ ਫਿਰ ਉਹਨਾਂ ਨਾਲ ਗੱਲ ਕੀਤੀ, ਉਹ ਕਹਿਣ ਲੱਗੇ ਕਿ ਠੀਕ ਹੈ ਜੀ, ਸੇਵਾ ਕਰਾਂਗੇ, ਕਿਉਂਕਿ ਉਹਨਾਂ ਨੂੰ ਤਾਂ ਹੁਕਮ ਹੋ ਗਿਆ ਸੇਵਾ ਕਰਨ ਦਾ। ਉਸ ਤੋਂ ਬਾਅਦ ਸਾਡੀ ਮੀਟਿੰਗ ਹੋਈ, ਇੱਥੇ ਬਾਬਾ ਜੀ ਆਏ ਸੀ, ਮੀਟਿੰਗ ਕੀਤੀ, ਅਸੀਂ ਉਹਨਾਂ ਨੂੰ ਲਿਖ ਕੇ ਦਿੱਤਾ ਕਮੇਟੀ ਨੇ ਕਿ ਇਹ ਸੇਵਾ ਤੁਸੀਂ ਕਰੋ। ਤੇ ਉਸ ਤੋਂ ਬਾਅਦ ਥੋੜ੍ਹੇ ਦਿਨਾਂ ਬਾਅਦ ਸਾਰੇ ਚਲੇ ਗਏ ਉਸ ਵੇਲੇ, ਮੈਂ ਵੀ ਘਰ ਚਲਾ ਗਿਆ, ਮੇਰਾ ਘਰ ਰਾਜਕੋਟ ਹੈ।
ਹਾਂਜੀ।
ਹੈ ਨਾ? ਤੋ ਇੱਕ ਦਿਨ ਮੈਨੂੰ ਟੈਲੀਫੋਨ ਆਇਆ ਬਾਬਾ ਜੀ ਦਾ, "ਕਿੱਥੇ ਹੋ?" ਮੈਂ ਕਿਹਾ, "ਮੈਂ ਰਾਜਕੋਟ ਹਾਂ।" ਕਹਿੰਦੇ, "ਤਿਆਰ ਰਹੋ, ਮੈਂ ਸਵੇਰੇ ਆਣਾ ਸੀ।" ਮੈਂ ਕਿਹਾ, "ਬਾਬਾ ਜੀ, ਕੋਈ ਖਾਸ ਕੰਮ ਹੈ?" ਮੈਨੂੰ ਪਤਾ ਨਹੀਂ ਸੀ ਕਿ ਜਿਹੜੇ ਕਾਰ ਸੇਵਾ ਵਾਲੇ ਹੈ, ਇਹਨਾਂ ਕੋਲ ਇੰਨੀਆਂ ਸ਼ਕਤੀਆਂ, ਇੰਨੀਆਂ ਤਾਕਤਾਂ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀਆਂ। ਅਸੀਂ ਤਾਂ ਸਰਕਾਰੀ ਆਦਮੀ ਸੀ, ਨੌਕਰੀਆਂ ਕਰਦੇ ਸੀ, ਆਪਣੇ ਹਿਸਾਬ ਨਾਲ ਸਾਰਿਆਂ ਨੂੰ ਦੇਖਦੇ ਸੀ। ਤੋ ਮੈਂ ਕਿਹਾ, "ਦੱਸੋ।" ਕਹਿੰਦੇ, "ਸੇਵਾ ਨਹੀਂ ਕਰਨੀ, ਉੱਥੇ ਜਾਣਾ ਨਹੀਂ?" ਮੈਨੂੰ ਇਹ ਹੋਇਆ, ਉੱਥੇ ਜਾ ਕੇ ਕਰਾਂਗੇ ਕਿਆ? ਇੱਥੇ ਤਾਂ ਨਾ ਕੋਈ ਮਸ਼ੀਨ ਹੈ, ਨਾ ਕੋਈ ਲੈਣਾ ਨਾ ਦੇਣਾ ਕੋਈ। ਮੈਂ ਘਰ ਜਾ ਕੇ ਆਪਣੀ ਵਾਈਫ ਨਾਲ ਗੱਲ ਕੀਤੀ, ਮੈਂ ਕਿਹਾ, "ਬਾਬੇ ਇੱਦਾਂ ਕਹਿੰਦੇ ਹੈ, ਉੱਥੇ ਜਾ ਕੇ ਕਿਆ ਕਰਾਂਗੇ? ਉੱਥੇ ਜੰਗਲ 'ਚ ਸਾਡੇ ਕੋਲ ਹੈ ਹੀ ਕੁਝ ਨਹੀਂ।" ਉਹਨੇ ਮੈਨੂੰ ਇਹ ਕਿਹਾ ਵੀ ਉਹ ਬਾਬਾ ਜੀ ਨੇ ਕਿਹਾ ਤਾਂ ਹੁਣ ਤੁਸੀਂ ਜਾਂ ਤਾਂ ਉਹਨਾਂ ਨੂੰ ਫੋਲੋ ਕਰੋ, ਨਹੀਂ ਤਾਂ ਫਿਰ ਕਹਿ ਦਿਓ ਕਿ ਸਰੈਂਡਰ ਹੋ ਜਾਓ ਕਿ ਮੈਂ ਨਹੀਂ ਕਰਨਾ। ਮੈਂ ਕਿਹਾ, "ਨਹੀਂ, ਹੁਣ ਉਹਨਾਂ ਮੈਂ ਸਵੇਰੇ ਜਾਵਾਂਗਾ ਸੀ।" ਮੇਰੇ ਘਰ ਦੇ ਨਾਲ ਹੀ ਗੁਰਦੁਆਰਾ ਹੈ, ਉੱਥੇ ਗੁਰਦੁਆਰੇ ਦੀ ਸੇਵਾ ਮੈਂ ਹੀ ਕੀਤੀ। ਮੈਂ 1962 ਚ ਜਗ੍ਹਾ ਲਈ ਸੀ ਉਹ।
ਠੀਕ ਹੈ ਜੀ।
ਗੁਰਦੁਆਰਾ ਬੜਾ ਬਣਾਇਆ, ਸਟੇਸ਼ਨ ਦੇ ਨਾਲ ਹੀ ਰਾਜਕੋਟ।
ਠੀਕ ਹੈ ਜੀ।
ਉਸ ਵਿੱਚ ਅਸੀਂ ਦੋ ਹੀ ਸਰਦਾਰ ਸੀ। ਅੱਛਾ। ਜਦੋਂ ਗੁਰਦੁਆਰਾ ਬਣਾਇਆ, ਹੁਣ ਤਾਂ ਬਹੁਤ ਹੋ ਗਏ। ਤੇ ਦੂਸਰੇ ਦਿਨ ਸਵੇਰੇ 9 ਵਜੇ ਬਾਬਾ ਜੀ ਆ ਗਏ, ਘੱਟੋ ਘੱਟ 70-80 ਸੇਵਾਦਾਰ, ਪੀਲੇ ਪਟਕੇ ਬੰਨ੍ਹੇ ਸਾਰਿਆਂ ਨੇ, ਪੰਜ ਸੱਤ ਗੱਡੀਆਂ, ਟਰੱਕ, ਸਭ ਮਸ਼ੀਨਾਂ ਨਾਲ ਤੰਬੂ ਲੱਗੇ, ਇੱਦਾਂ ਲੱਗਦਾ ਸੀ ਕਾਨਵਾਈ ਆ ਗਈ ਆਰਮੀ ਦੀ।
ਕਿਆ ਬਾਤ ਹੈ।
ਮੈਂ ਤਾਂ ਦੇਖ ਕੇ ਹੈਰਾਨ ਹੋ ਗਿਆ, ਮੈਂ ਕਿਹਾ ਵੀ ਕਮਾਲ ਹੈ, ਬਾਬਾ ਨਾਨਕ ਆਪੇ ਕੰਮ ਕਰਦਾ। ਮੈਂ ਫਿਰ, ਖੈਰ ਬਾਬਾ ਜੀ ਨਾਲ ਬੈਠੇ ਗੱਲਬਾਤ ਕੀਤੀ, ਲੰਗਰ ਛਕਿਆ। ਬਾਬਾ ਜੀ ਸਾਡੇ ਲੰਗਰ ਨਾਲ ਹੀ ਲਿਆਂਦੇ, ਉਹ ਬਾਹਰ ਨਹੀਂ ਖਾਂਦੇ।
ਠੀਕ ਹੈ ਜੀ।
ਹਾਂ, ਬਾਹਰ ਨਹੀਂ ਖਾਂਦੇ, ਜਾਂ ਉਹਨਾਂ ਦੇ ਆਪਣੇ ਸੇਵਾਦਾਰ ਬਣਾਉਂਦੇ ਆ। ਖੈਰ, ਉੱਥੋਂ ਅਸੀਂ ਇੱਥੇ ਆਏ, ਇੱਥੇ ਕਿਸ ਤਰ੍ਹਾਂ ਪਹੁੰਚ ਗਏ, ਲੋਕ ਵੀ ਹੱਸਦੇ ਸੀ ਪਿੰਡ 'ਚ ਸਾਨੂੰ ਕਿ ਵੀ ਇਹ ਲੋਕ ਕਿਆ ਕਰਨਗੇ, ਇਹ ਤਾਂ ਜੰਗਲ ਹੈ, ਕਿਉਂਕਿ ਇਹ ਕੁਛ ਨਹੀਂ ਕਰ ਸਕੇ। ਇਹ ਜਿਹੜੇ ਮੰਦਰ ਵਗੈਰਾ ਥੋੜ੍ਹੀ ਦੇਖ ਰਹੇ ਨੇ, ਡਿਵੈਲਪ ਹੋ ਰਹੇ, ਸਾਨੂੰ ਦੇਖ ਕੇ, ਗੁਰਦੁਆਰਾ ਸਾਹਿਬ ਨੂੰ ਦੇਖ ਦੇਖ ਕੇ ਲੋਕਾਂ ਨੇ ਬਣਾਇਆ। ਹਾਂਜੀ। ਸ਼ਰਮ ਦੇ ਮਾਰੇ ਕਿ ਸਾਡੇ ਕੋਲ ਕਰੋੜਾਂ ਰੁਪਏ, ਅਸੀਂ ਨਹੀਂ ਬਣਾ ਸਕਦੇ, ਸਰਦਾਰ ਆ ਕੇ ਕਿੱਥੋਂ ਬਣਾ ਗਏ।
ਬਿਲਕੁਲ।
ਤੋ ਅਸੀਂ ਜਦੋਂ ਉੱਥੇ ਆਏ ਤਾਂ ਬਾਬਾ ਜੀ ਕਹਿੰਦੇ, JCB ਦਾ ਬੰਦੋਬਸਤ ਕਰੀਏ ਕੁਛ। ਮੈਂ ਕਿਹਾ, ਬਾਬਾ ਜੀ, JCB ਦਾ ਬੰਦੋਬਸਤ ਕਰਨਾ, ਮਤਲਬ ਮੇਰੇ ਆਰਗੂਮੈਂਟ ਸੁਣੀ ਨਹੀਂ। ਮੈਂ ਇਹ ਕਹਿਣਾ ਚਾਹੁੰਦਾ, JCB ਆਏਗੀ ਕਿੱਦਾਂ? ਬੋਟ 'ਚ ਆਣੀ ਨਹੀਂ। ਬਾਬਾ ਜੀ ਕਹਿੰਦੇ, ਨਹੀਂ, ਨੋ ਆਰਗੂਮੈਂਟ, JCB। ਮੈਂ ਕਿਹਾ, ਠੀਕ ਹੈ। ਪਹਿਲਾਂ ਥੋੜ੍ਹੇ ਕੁ ਦਿਨ ਮੈਨੂੰ ਝਿਜਕ ਹੁੰਦੀ ਰਹੀ, ਕਿਉਂ ਇੱਦਾਂ ਲੱਗਦਾ ਸੀ ਵੀ ਕਿੱਥੇ ਆਰਡਰ ਸੁਣਨ ਲੱਗੇ ਹਾਂ। ਹਾਂਜੀ। ਅਸੀਂ ਸਰਕਾਰ 'ਚ ਰਹੇ ਹਾਂ, ਅਸੀਂ ਕਹਿੰਦੇ ਹੁੰਦੇ ਸੀ ਲੋਕਾਂ ਨੂੰ। ਖੈਰ, JCB ਦਾ ਬੰਦੋਬਸਤ ਕੀਤਾ ਤੇ ਉਹ ਬੰਦਾ ਕਹਿਣ ਲੱਗਾ ਜੀ, ਮੈਂ, ਸਾਰੇ ਮੁੱਕਰ ਗਏ, ਇੱਕ ਆਦਮੀ ਨੇ ਕਿਹਾ ਕਿ ਵੀ ਅਗਰ ਡੁੱਬ ਜਾਈ ਤਾਂ ਫਿਰ ਕਿਆ ਕਰਾਂਗੇ, ਬੋਟਾਂ ਛੋਟੀਆਂ ਸੀ। ਹਾਂਜੀ। ਤਾਂ ਬਾਬਾ ਜੀ ਨੇ ਕਿਹਾ, ਪੈਸੇ ਜਮ੍ਹਾਂ ਕਰਵਾਨੇ ਤੈਨੂੰ, ਜੇ ਡੁੱਬ ਗਈ ਤਾਂ ਸਾਡੀ, ਨਹੀਂ ਤਾਂ ਪੈਸੇ ਸਾਨੂੰ ਵਾਪਸ ਦੇ ਦੇ। ਫਿਰ ਉਸ ਆਦਮੀ ਨੇ ਵੀ ਹਿੰਮਤ ਕੀਤੀ।
ਠੀਕ ਹੈ ਜੀ।
ਕਿਉਂਕਿ ਗੁਰੂ ਸਾਹਿਬ ਨੇ ਉਸ ਤੋਂ ਵੀ ਸੇਵਾ ਲੈਣੀ ਸੀ। ਅਸੀਂ ਜਦੋਂ ਉਸ ਨੂੰ ਲੋਡ ਕਰਨ ਲੱਗੇ, ਬਹੁਤ ਦੁਨੀਆ ਇਕੱਠੀ ਹੋਈ ਸੀ ਜੇਟੀ ਤੇ ਦੇਖਣ ਲਈ। ਔਰ ਮਜ਼ਾਕ ਕਰਦੇ ਸੀ ਸਾਡਾ ਸਾਰੇ ਅੰਦਰੋਂ ਜੀ। ਉਹਨਾਂ ਨੂੰ ਇਹ ਸੀ ਕਿ ਬਾਹਰੋਂ ਆਏ, ਗੁਜਰਾਤੀ ਪਤਾ ਨਹੀਂ, ਅਸੀਂ ਗੁਜਰਾਤੀ ਜਾਣਦੇ ਹਾਂ। ਉਹ ਗੱਲਾਂ ਇਹੋ ਜਿਹੀਆਂ ਕਰਦੇ ਸੀ, ਐਸਾ ਵੈਸਾ ਕਰਦੇ। ਖੈਰ, ਮੈਂ ਵੀ ਵਾਹਿਗੁਰੂ ਵਾਹਿਗੁਰੂ ਕਰਦਾ ਸੀ, ਕੁਝ ਹੋ ਜਾਏ। ਜਦੋਂ ਉਸਨੇ JCB ਨੂੰ ਇਸ ਪਾਸੇ ਰੱਖਿਆ, ਇੱਧਰੋਂ ਬੇੜੀ
ਉੱਪਰ ਹੋ ਗਈ। ਹਾਂਜੀ।
ਉਹ ਲੋਕਾਂ ਨੇ ਰੌਲਾ ਪਾ ਦਿੱਤਾ। ਹਾਂ। ਫਿਰ ਉਹ ਮੁੰਡੇ ਦਾ, ਬਹੁਤ ਹੁਸ਼ਿਆਰ ਲੜਕਾ ਸੀ, ਉਸਨੇ ਫਟਾਫਟ ਝਟਕਾ ਮਾਰ ਕੇ ਬਾਹਰ ਕੱਢ ਲਏ।
ਫਿਰ ਮੈਂ ਜਿੰਨੇ ਵੀ ਆਦਮੀ ਬਾਹਰ ਖੜ੍ਹੇ ਸੀ, ਉਹਨਾਂ ਨੂੰ ਇਸ ਪਾਸੇ ਖੜ੍ਹਾ ਕਰ ਦਿੱਤਾ ਤਾਂ ਕਿ ਬੈਲੈਂਸ ਹੋ ਜਾਵੇ। ਜਿੱਦਾਂ ਇੱਧਰ ਖਾਲੀ ਸੀ ਨਾ, ਇੱਧਰ ਉੱਚ ਗਈ। ਜਦੋਂ ਉਹਨੂੰ ਦੁਬਾਰਾ ਮਸ਼ੀਨ ਰੱਖੀ ਨਾ, ਸਰਦਾਰ ਸਾਹਿਬ, ਤੁਸੀਂ ਯਕੀਨ ਕਰੋ, ਇੱਦਾਂ ਲੱਗਦਾ ਸੀ ਕਿਸੇ ਨੇ ਸੂਈ ਚੱਕ ਕੇ ਵਿੱਚ ਰੱਖ ਦਿੱਤੀ। ਅੱਛਾ। ਕੁਛ ਹੋਇਆ ਹੀ ਨਹੀਂ। ਮਸ਼ੀਨ ਆ ਗਈ। ਲੋਕ ਨਾਲ ਨਾਲ ਦੂਸਰੀਆਂ ਸਪੈਸ਼ਲ ਬੋਟਾਂ ਕਰਕੇ ਨਾਲ ਨਾਲ ਦੇਖਣ ਹੁਣ ਜਦੋਂ ਇੱਥੇ ਆਈ ਤੇ ਪਾਣੀ ਉਤਰ ਗਿਆ।
ਦੇਖਣ ਆਏ।
ਪਾਣੀ ਉਤਰ ਗਿਆ, ਯਾਨੀ ਫਿਰ ਉਹ ਜਿਹੜਾ ਲੈਵਲ ਹੈ ਉਹਦਾ, ਜੇਟੀ ਦਾ, ਉੱਥੇ ਉਤਰਨੀ ਹੀ ਨਹੀਂ ਸੀ, ਇੰਨਾ ਫਰਕ ਪੈ ਗਿਆ। ਅੱਛਾ। ਪਾਣੀ ਇੱਥੇ ਸੀ, ਜੇਟੀ ਇੱਥੇ ਸੀ। ਔਰ ਬਾਬਾ ਜੀ ਵੀ ਉਸ ਪਾਸੇ ਪਹੁੰਚ ਗਏ। ਬਾਬਾ ਜੀ ਨੂੰ ਮੈਂ ਕਿਹਾ, "ਬਾਬਾ ਜੀ, ਪਾਣੀ ਉਤਰ ਗਿਆ, ਹੁਣ ਤਾਂ ਸ਼ਾਮ ਨੂੰ ਜਾਂ ਸਵੇਰੇ ਪਾਣੀ ਚੜ੍ਹੇਗਾ।" ਕਹਿੰਦੇ, "ਨਹੀਂ, ਮਸ਼ੀਨ ਤਾਂ ਹੁਣੇ ਚੜ੍ਹੇਗੀ।" ਫਿਰ ਮੈਨੂੰ ਪਹਿਲਾਂ ਸ਼ੰਕਾ ਹੁੰਦੀ ਸੀ, ਪਰ ਥੋੜ੍ਹੀ ਥੋੜ੍ਹੀ ਸ਼ੰਕਾ ਦੂਰ ਹੋ ਗਈ ਵੀ ਕਹਿੰਦੇ ਤਾਂ ਉਸ ਨੂੰ। ਫਿਰ ਅਸੀਂ, ਮੈਂ ਰੇਲਵੇ ਸੀਗਾ, ਜਦੋਂ ਕੋਈ ਐਕਸੀਡੈਂਟ ਵਗੈਰਾ ਗੱਡੀਆਂ ਦੇ ਹੋ ਜਾਂਦੇ ਸੀ, ਕਰੇਨਾਂ ਕਰੂਨਾਂ ਸਾਨੂੰ ਪਤਾ ਸੀ ਕਿੱਦਾਂ ਚਲਾਣੀਆਂ। ਉਹ ਸਾਡਾ ਆਈਡੀਆ ਕੰਮ ਆ ਗਿਆ, ਮਤਲਬ ਲੱਕੜੀਆਂ ਲੁਕੜੀਆਂ ਲਗਾ ਕੇ ਖੜ੍ਹਾ ਕੀਤਾ, ਮੈਂ ਕਿਹਾ ਝਟਕਾ ਮਾਰ ਤੂੰ। ਉੱਥੇ ਵੀ ਇਸ ਤਰ੍ਹਾਂ ਸੀ ਕਿ ਵੀ ਕਿਸੇ ਨੇ ਚੱਕ ਕੇ ਹੀ ਰੱਖ ਦਿੱਤੀ।
ਠੀਕ ਹੈ ਜੀ।
ਉਹ ਫਿਰ ਕ੍ਰੇਨ ਆ ਗਈ, ਕ੍ਰੇਨ ਨਾਲ ਅਸੀਂ ਕੰਮ ਸ਼ੁਰੂ ਕੀਤਾ। ਬਾਬਾ ਲੱਖਾ ਸਿੰਘ ਜੀ ਹੋਣੀ ਸਾਰੇ ਇੱਥੇ ਆਏ। ਉਸ ਤੋਂ ਬਾਅਦ ਇਹ ਡਿਸਾਈਡ ਹੋਇਆ ਕਿ ਹੁਣ ਨੀਂਹ ਪੱਥਰ ਰੱਖਣਾ। ਭਾਈ ਮਨਜੀਤ ਸਿੰਘ ਜੀ ਜਥੇਦਾਰ ਕੇਸਗੜ੍ਹ ਸਾਹਿਬ ਸੀਗੇ ਉਸ ਵੇਲੇ, ਉਹ ਵੀ ਆਏ, ਬੜੇ ਬੜੇ ਲੋਕ, ਬੜੇ ਬਾਬੇ ਆਏ, ਯਾਨੀ ਜਿਹੜੇ ਕਹਿੰਦੇ ਕਹਾਂਦੇ ਪੰਜਾਬ ਦੇ ਬਾਬੇ ਸੀ, ਸਾਰੇ ਉਹਨਾਂ ਨੇ ਓਪਨਿੰਗ ਚ ਆਉਣਾ ਸੀ ਤੇ ਪੰਜਾਂ ਪਿਆਰਿਆਂ ਨੇ ਟੱਪ ਲਗਾਉਣਾ ਸੀ। ਹੁਣ ਚਾਰ ਬੰਦਿਆਂ ਨੇ ਤਾਂ ਲਗਾ ਤਾ ਜਿਨ੍ਹਾਂ ਨੇ ਉਹਨੇ ਕਿਹਾ। ਮੈਂ ਤਾਂ ਅੰਮ੍ਰਿਤ ਛਕਿਆ ਨਹੀਂ ਸੀ, ਡਾਈ ਡੂਈ ਵੀ ਕਰਦੇ ਸੀ, ਸਰਕਾਰ ਚੋਂ ਰਿਟਾਇਰ ਹੋਏ ਸੀ। ਬਾਬਾ ਜੀ ਨੇ ਮੈਨੂੰ ਬੁਲਾਇਆ। ਮੈਂ ਕਿਹਾ, "ਦੱਸੋ ਬਾਬਾ ਜੀ।" ਕਹਿੰਦੇ, "ਫਾਈਲ ਮੈਨੂੰ ਦੇ ਦੇ, ਟੱਪ ਲਗਾ।" ਏਦਾਂ ਕਰ। ਮੈਂ ਸੋਚਦਾ ਸੀ ਮੈਂ ਸੁਪਨਾ ਹੀ ਦੇਖ ਰਿਹਾ, ਕਿਉਂਕਿ ਇਹੋ ਜਿਹੀ ਕਦੀ ਉਮੀਦ ਹੀ ਨਹੀਂ ਸੀ ਸਾਨੂੰ। ਫਿਰ ਟੱਪ ਲਗਾਇਆ। ਦੂਸਰੇ ਦਿਨ ਆਦਮੀ ਸਾਰੇ ਚਲੇ ਗਏ, ਪ੍ਰੋਗਰਾਮ ਖਤਮ ਹੋ ਗਿਆ। ਮੈਂ ਕਿਹਾ, "ਬਾਬਾ ਜੀ, ਮੈਨੂੰ ਇਜਾਜ਼ਤ ਦਿਓ, ਸਾਰੇ ਚਲੇ ਗਏ, ਟਰਸਟੀ ਵੀ ਚਲੇ ਗਏ।" ਕਹਿੰਦੇ, "ਉਹਨਾਂ ਨੂੰ ਜਾਣ ਦੇ, ਤੂੰ ਨਹੀਂ ਜਾਣਾ, ਤੁਸੀਂ ਇੱਥੇ ਰਹੋ, ਤੁਸੀਂ ਔਰ ਬਾਬਾ ਹਰਜੀਤ ਸਿੰਘ ਨੇ ਸੇਵਾ ਕਰਨੀ ਇੱਥੇ।" ਬਸ ਉਸ ਦਿਨ ਤੋਂ ਮੈਂ ਉਹਨਾਂ ਕੋਲ ਸੇਵਾ ਕਰ ਰਿਹਾ। ਔਰ ਬਾਬਾ ਜੀ, ਸਾਡੇ ਬਾਬਾ ਜੀ ਬਹੁਤ ਹੀ ਅੱਛੇ, ਅੱਛੇ ਇਨ ਦੀ ਸੈਂਸ ਕਿ ਤਪਸਵੀ ਹੈ, ਨਾ ਕੋਈ ਬਾਡੀਗਾਰਡ ਰੱਖਦੇ ਹੈ, ਨਾ ਕੋਈ ਰੁਆਬ ਕਰਦੇ ਹੈ। ਜਿਹੜਾ ਵੀ ਬੰਦਾ ਉਹਨੂੰ ਜੱਫੀ ਮਾਰ ਕੇ ਮਿਲਦੇ ਹੈ, ਇੰਨੇ ਸਿੰਪਲ ਔਰ ਸਿੰਪਲ ਇੱਕਦਮ। ਉਹਨਾਂ ਦਾ ਕੋਟਾ ਹੈੱਡਕੁਆਰਟਰ।
ਠੀਕ ਹੈ ਜੀ।
ਬਹੁਤ ਜਗ੍ਹਾ ਉਹਨੇ ਗੁਰਦੁਆਰੇ ਸਾਹਿਬ ਬਣਾਏ। ਗੁਜਰਾਤ ਦੇ ਵਿੱਚ ਹੁਣ ਤੁਸੀਂ ਗੁਜਰਾਤ ਜਾਣਾ ਬੇਟਾ, ਉੱਥੇ ਚਾਦਰ ਸਾਹਿਬ ਗੁਰਦੁਆਰਾ ਜਾ ਕੇ ਆਈਂ, ਮੈਂ ਤੈਨੂੰ ਦੱਸਦਾ ਹੁਣੇ।
ਠੀਕ ਹੈ ਜੀ।
ਚਾਦਰ ਸਾਹਿਬ ਬੜੌਦੇ ਤੋਂ 80 ਕਿਲੋਮੀਟਰ ਹੈ।
ਠੀਕ ਹੈ।
ਉੱਥੇ ਗੁਰੂ ਨਾਨਕ ਸਾਹਿਬ ਆਏ, ਚਾਦਰ ਤੇ ਉਹਨੇ ਨਦੀ ਪਾਸ ਕੀਤੀ ਹੈ, ਉਹ ਵੀ ਤੁਹਾਨੂੰ ਦੱਸਿਆ।
ਠੀਕ ਹੈ ਜੀ।
ਇਹ ਹਿਸਟੋਰੀਕਲ ਜਗ੍ਹਾ ਜਿੰਨੀਆਂ ਬਾਬਾ ਜੀ ਉਹ ਬਣਾਉਂਦੇ ਆ।
ਹਾਂਜੀ।
ਬਗੌਰ ਸਾਹਿਬ ਵੀ ਬਣਾਏ ਉੱਥੇ, ਸਾਰੇ ਬਹੁਤ ਸਾਰੇ ਬਣਾਏ ਹੈ, ਬੜੌਦਾ 'ਚ ਬਣਾਏ ਹੈ, ਬੜੌਦੇ 'ਚ ਸ਼ਹਿਰ ਦੇ ਵਿੱਚ ਇੱਕ ਗੁਰਦੁਆਰਾ ਹੈ, ਉਹ ਬਾਬਾ ਜੀ ਨੇ ਬਣਾਇਆ, ਫਿਰ ਕਮੇਟੀ ਨੇ ਦੇ ਦਿੱਤਾ। ਉੱਥੋਂ 80 ਕਿਲੋਮੀਟਰ ਬਰੂਚ ਹੈ।
ਹਾਂਜੀ।
ਉੱਥੇ ਗੁਰਦੁਆਰਾ ਬਣਾਇਆ ਚਾਦਰ ਸਾਹਿਬ। ਉਹ ਜਗ੍ਹਾ ਥੋੜ੍ਹੀ ਸੀ, ਨਦੀ ਦੇ ਕਿਨਾਰੇ ਹੈ। ਫਿਰ ਬਾਬਾ ਜੀ ਨੇ ਹਾਈਵੇ ਤੇ ਜਗ੍ਹਾ ਲੈ ਕੇ ਗੁਰਦੁਆਰਾ ਬਣਾਇਆ, 25 ਏਕੜ 'ਚ ਗੁਰਦੁਆਰਾ ਹੈ।
ਅੱਛਾ ਜੀ।
ਔਰ ਘੱਟੋ ਘੱਟ 50-100 ਟਰੱਕ ਖੜ੍ਹੇ ਹੀ ਰਹਿੰਦੇ ਉੱਥੇ ਰੋਜ਼। ਔਰ ਲੰਗਰ ਇੰਨਾ ਚੱਲਦਾ ਕਿ ਮੇਰਾ ਖਿਆਲ ਹੈ 200-300 ਕਿਲੋ ਰੋਜ਼ ਆਟਾ ਪੱਕਦਾ ਹੈ, ਇੰਨਾ ਲੰਗਰ ਚੱਲਦਾ ਹੈ। ਤਾਂ ਤੁਹਾਨੂੰ ਮੌਕਾ ਮਿਲੇ ਤਾਂ ਬੇਟਾ ਉੱਥੇ ਵੀ ਜਾਇਓ।
ਜ਼ਰੂਰ ਜੀ।
ਹੈ ਨਾ?
ਹਾਂਜੀ।
ਉੱਥੇ ਬਾਬਾ ਜੀ ਹੈ, ਬਾਬਾ ਹਰਜੀਤ ਸਿੰਘ। ਜੇ ਉਸ ਗੁਰਦੁਆਰੇ ਅੰਦਰ ਚਾਦਰ ਸਾਹਿਬ ਨਾ ਹੋਣ, ਉਹ ਮੇਨ ਗੁਰਦੁਆਰਾ, ਇੱਧਰ ਬੜੇ ਗੁਰਦੁਆਰੇ, ਉੱਥੇ ਜ਼ਰੂਰ ਜਾ ਕੇ ਆਇਓ।
ਠੀਕ ਹੈ।
ਤੁਸੀਂ ਦੇਖੋਗੇ ਇੰਨੀ ਸਾਦਗੀ ਹੈ ਔਰ ਤਦੇ ਹੀ ਸਭ ਕੁਝ ਹੋ ਰਿਹਾ ਹੈ।
ਹਾਂਜੀ, ਹਾਂ।
ਤੇ ਤੁਸੀਂ ਅੰਦਰ ਜਾ ਕੇ ਹਾਲ ਵੀ ਦੇਖ ਸਕਦੇ ਹੋ, ਤੁਸੀਂ ਜ਼ਰੂਰ ਦੇਖ ਕੇ ਜਾਇਓ, ਲੋਕਾਂ ਨੂੰ ਦੱਸੋ ਕਿ ਇਹੋ ਜਿਹੀਆਂ ਬਿਲਡਿੰਗ ਬਣੀ। ਇੱਥੇ ਕੋਈ ਇਨਕਮ ਨਹੀਂ ਹੈ, ਕੋਈ ਇਨਕਮ ਨਹੀਂ।
ਨਹੀਂ ਹੈਗੀ, ਹਾਂਜੀ।
ਬਾਕੀ ਸੰਗਤ ਦੇ ਜਾਂਦੀ ਹੈ। ਜਿੱਦਾਂ ਹੁਣ ਪੰਜਾਬ 'ਚ ਗੋਲਕਾਂ ਬਹੁਤ ਹੁੰਦੀਆਂ, ਇੱਥੇ ਗੋਲਕ ਵਗੈਰਾ।
ਹਾਂਜੀ। ਗੋਲਕ।
ਖੈਰ, ਐਨੀਵੇ, ਇਹ ਤੁਹਾਨੂੰ ਮੈਂ ਛੋਟੀ ਜਿਹੀ ਇੱਥੇ ਦੀ ਘਟਨਾ ਦੱਸੀ ਹੈ।
ਦੱਸੀ ਹੈ, ਬਹੁਤ।
ਤੁਸੀਂ ਇਹਨੂੰ ਜ਼ਰੂਰ ਲੋਕਾਂ ਨੂੰ ਦੱਸੋ।
ਹਾਂਜੀ, ਹਾਂਜੀ, ਬਿਲਕੁਲ।
ਬਿਲਕੁਲ ਜੀ।
ਔਰ ਸੰਗਤਾਂ ਆਉਣ ਤਾਂ, ਹੁਣ ਦੇਖੋ, ਇਹ ਅਖੰਡ ਪਾਠ ਸਾਹਿਬ ਰੱਖਿਆ ਗਾਂਧੀ ਨਗਰ ਤੋਂ ਆਏ, ਉਹਨੇ ਰਖਵਾਇਆ।
ਗੰਗਾ ਨਗਰ।
ਹਾਂਜੀ।
ਪਰਸੋਂ ਤੋਂ ਇੰਨੀਆਂ ਸੰਗਤਾਂ, ਖਾਸ ਕਰਕੇ ਅਨੰਦਪੁਰ ਸਾਹਿਬ ਤੋਂ ਘੱਟੋ ਘੱਟ 150 ਆਦਮੀ ਆ ਗਿਆ 3 ਦਿਨ 'ਚ।
ਠੀਕ ਹੈ ਜੀ।
ਬਹੁਤ ਲੋਕ ਆ ਗਏ।
ਨਹੀਂ, ਨਹੀਂ, ਜ਼ਰੂਰ। ਤੁਹਾਡਾ ਅਸੀਂ ਸੁਨੇਹਾ ਅੱਗੇ ਤੱਕ ਜ਼ਰੂਰ ਪਹੁੰਚਾਵਾਂਗੇ ਜੀ।
ਹੈ ਜੀ?
ਤੁਹਾਡਾ ਸੁਨੇਹਾ ਅੱਗੇ ਤੱਕ ਜ਼ਰੂਰ ਪਹੁੰਚਾਵਾਂਗੇ ਜੀ।
ਹਾਂ ਜੀ, ਨਹੀਂ, ਜ਼ਰੂਰ ਪਹੁੰਚਾਇਓ ਬੇਟਾ।
ਤੁਹਾਡੇ ਨਾਲ ਗੱਲ ਕਰਕੇ ਵੀ ਸਾਨੂੰ
ਹੋਰ ਅਸੀਂ ਇਹ ਚਾਹੁੰਦੇ ਤੁਸੀਂ ਵੀ ਤੰਦਰੁਸਤ ਰਹੋ, ਅੱਛੀ ਤਰ੍ਹਾਂ ਰਹੋ, ਜੋ ਵੀ ਕੰਮ ਕਰਦੇ ਹੋ ਉਹਦੇ 'ਚ ਕਾਮਯਾਬ ਰਹੋ, ਪਰ ਇਹ ਨਾ ਭੁੱਲਿਓ, ਇੱਥੇ ਦਾ ਮੈਸੇਜ ਦਿਓ ਜ਼ਰੂਰ।
ਜ਼ਰੂਰ ਜੀ, ਜ਼ਰੂਰ, ਜ਼ਰੂਰ।
ਹੈ ਨਾ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਭਾਈ ਮੋਹਕਮ ਸਿੰਘ ਦਾ ਗੁਰਦੁਆਰਾ ਇੰਨਾ ਬੜਾ ਬਣਿਆ।
ਹਾਂਜੀ, ਜ਼ਰੂਰ।
ਔਰ ਤੁਸੀਂ ਮਾਰਬਲ ਦੇਖੋ ਕਿੰਨਾ ਚਮਕਦਾ ਹੈ।
ਹਾਂਜੀ, ਹਾਂਜੀ।
ਇੱਦਾਂ ਲੱਗਦਾ ਕਿ ਕਲਰ ਕੀਤਾ ਹੈ। ਇਹ ਸਭ ਮਹਾਰਾਜ ਜੀ ਗੁਰੂ ਨਾਨਕ ਸਾਹਿਬ ਕਰਵਾ ਰਹੇ। ਔਰ ਇਹ ਜਗ੍ਹਾ ਜਿਹੜੀ ਹੈ ਬਿਲਕੁਲ ਜਾਗਰਤ ਹੈ।
ਜਾਗਰਤ।
ਭਾਈ ਮੋਹਕਮ ਸਿੰਘ ਜੀ, ਫਿਰ ਇੱਕ ਤੁਹਾਨੂੰ ਹੋਰ ਕਿੱਸਾ ਦੱਸਦਾ। ਮੈਂ ਬਾਬਾ ਜੀ ਨੂੰ ਕਿਹਾ ਕਿ ਬਾਬਾ ਜੀ, ਬਾਬਾ ਜੱਸਾ ਸਿੰਘ, ਉਹਨਾਂ ਨੂੰ ਮੈਂ ਇੱਕ ਵਾਰੀ ਕਿਹਾ ਕਿ ਬਾਬਾ ਜੀ, ਆਦਮੀ ਅਸੀਂ ਥੋੜ੍ਹੇ ਹੈ, ਸਾਡੀ ਆਊਟਪੁੱਟ ਬਹੁਤ ਹੈ, ਔਰ ਅਸੀਂ ਚੱਲਦੇ ਤਾਂ ਇੱਦਾਂ ਲੱਗਦਾ ਮੈਨੂੰ ਕਿ ਸਾਡੇ ਨਾਲ ਕੋਈ ਨਾਲ ਨਾਲ ਚੱਲਦਾ ਹੈ, ਪਰ ਹੈ ਅਸੀਂ ਕੁਝ ਨਹੀਂ। ਉਸ ਦਿਨ ਤਾਂ ਉਹਨੇ ਜਵਾਬ ਨਹੀਂ ਦਿੱਤਾ, ਬਾਅਦ 'ਚ ਫਿਰ ਉਹਨੇ ਕਿਹਾ ਕਿ ਤੁਸੀਂ ਠੀਕ ਮਹਿਸੂਸ ਕਰਦੇ ਹੋ, ਇਹ ਸ਼ਹੀਦਾਂ ਸਿੰਘਾਂ ਦੀ ਜਗ੍ਹਾ ਹੈ, ਇਹ ਉਹ ਸੇਵਾ ਕਰ ਰਹੇ, ਅਸੀਂ ਤਾਂ ਐਵੇਂ ਦਿਖਾਵਾ ਜਿਹੀ।
ਸਹੀ ਹੈ। ਵਾਹਿਗੁਰੂ।
ਫਿਰ ਮੈਂ ਉਹਨਾਂ ਨੂੰ ਇਹ ਵੀ ਸਵਾਲ ਕੀਤਾ ਸੀ, ਅਸੀਂ ਇੰਨੇ ਬੜੇ ਦਰਬਾਰ ਬਣਾ ਰਹੇ, ਬਾਬਾ ਜੀ ਕਰਾਂਗੇ ਕੀ, ਸਾਡੀ ਤਾਂ ਕੋਈ ਬਸਤੀ ਨਹੀਂ। ਜਾਮਨਗਰ ਤੋਂ ਬਾਅਦ ਕੋਈ ਆਪਣਾ ਸਿੱਖ ਨਹੀਂ ਹੈ। ਤੇ ਉਹਨੇ ਕਿਹਾ ਕਿ ਤੁਸੀਂ ਰੋਜ਼ ਪੜ੍ਹਦੇ ਹੋ, ਰਾਜ ਕਰੇਗਾ ਖਾਲਸਾ। ਇਹ ਰਾਜ, ਇਹ ਖਾਲਸਿਆਂ ਦੇ ਹੈੱਡਕੁਆਰਟਰ ਬਣ ਰਹੇ, ਸਾਡੇ ਲਈ ਨਹੀਂ।
ਸਹੀ ਹੈ।
ਔਰ ਉਹ ਗੱਲਾਂ ਸਾਬਤ ਹੋ ਰਹੀਆਂ, ਉਹ ਸਾਬਤ ਹੋ ਰਹੀਆਂ। ਤੋ ਇਸ ਕਰਕੇ ਤੁਸੀਂ ਮਹਾਰਾਜ, ਤੁਸੀਂ ਵੀ ਚੰਗਾ ਕੀਤਾ, ਤੈਨੂੰ ਕਮਰਾ ਦਿੱਤਾ ਹੂੰ, ਖਿਆਲ ਰੱਖੀਂ ਪਟਿਆਲੇ ਆਈਏ ਤਾਂ।
ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਪੂ ਜੀ ਦਾ। ਤੇ ਬਾਪੂ ਉਜਾਗਰ ਸਿੰਘ ਜੀ, ਇਹਨਾਂ ਨੇ ਸਾਨੂੰ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਦਿੱਤੀ। ਸੋ ਭਾਈ ਸਾਰੀਆਂ ਸਿੱਖ ਸੰਗਤਾਂ ਨੂੰ ਬੇਨਤੀ ਹੈ, ਇਹਨਾਂ ਦਾ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਪਾਵਾਂਗੇ, ਇੱਥੇ ਜ਼ਰੂਰ ਪਹੁੰਚਣ ਤੇ ਪਹੁੰਚ ਕੇ ਜਿਹੜਾ ਹੈਗਾ ਇਤਿਹਾਸ ਨਾਲ ਜਾਣੂ ਹੋਣ। ਕਮਾਲ ਦੀਆਂ ਇਤਿਹਾਸ ਦੀਆਂ ਬਾਤਾਂ ਬਾਪੂ ਜੀ ਨੇ ਸੁਣਾਈਆਂ, ਕਿਵੇਂ 15ਵੀਂ ਸਦੀ ਦੇ ਵਿੱਚ ਸਿੱਖੀ ਦਾ ਲੱਗਿਆ ਬੂਟਾ ਇੱਥੋਂ ਵਧਦਾ ਫੁੱਲਦਾ ਆਪਣੇ ਆਪ ਜਾ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਬਹਿ ਗਿਆ ਜਾ ਕੇ। ਭਾਈ ਮੋਹਕਮ ਸਿੰਘ ਜੀ, ਉਹਨਾਂ ਦੇ ਜਿਹੜੇ ਵੱਡੇ ਵਡੇਰੇ ਸੀਗੇ, ਉਹਨਾਂ ਕੋਲ ਮਹਾਰਾਜ ਨੇ ਸਿੱਖੀ ਦਾ ਬੂਟਾ ਲਾਇਆ ਤੇ ਉਹੀ ਸਿੱਖੀ ਦਾ ਬੂਟਾ ਅੱਗੇ ਜਾ ਕੇ ਅਨੰਦਪੁਰ ਸਾਹਿਬ ਭਾਈ ਮੋਹਕਮ ਸਿੰਘ ਪੰਜ ਪਿਆਰਿਆਂ ਦੇ ਵਿੱਚੋਂ ਇੱਕ ਪਿਆਰੇ ਬਣਦੇ ਆ। ਤੇ ਬਹੁਤ ਆਨੰਦ ਆਇਆ ਇਸ ਜਗ੍ਹਾ ਨੂੰ ਦੇਖ ਕੇ, ਇਸ ਜਗ੍ਹਾ ਤੇ ਬੈਠ ਕੇ। ਜ਼ਰੂਰ ਆਇਓ ਤੁਸੀਂ ਇੱਕ ਵਾਰ ਸਿੱਖ ਸੰਗਤਾਂ। ਮੈਂ ਡਿਸਕ੍ਰਿਪਸ਼ਨ ਦੇ ਵਿੱਚ ਬਾਪੂ ਜੀ ਦਾ ਨੰਬਰ ਪਾਊਂਗਾ। ਵਾਰ-ਵਾਰ ਫਿਰ ਮੈਂ ਇਹੀ ਕਹਿੰਦਾ ਵੀ ਜ਼ਰੂਰ ਇਸ ਜਗ੍ਹਾ ਦੇ ਦਰਸ਼ਨ ਕਰਨੇ ਆ, ਕਿਉਂਕਿ ਹੋਰ ਵੀ ਆਪਾਂ ਥਾਵਾਂ ਤੇ ਘੁੰਮਦੇ ਰਹਿੰਦੇ ਆ। ਗੁਜਰਾਤ ਆਉਂਦੇ ਹੋ ਜੇ ਤਾਂ ਜਾਮਨਗਰ ਤੇ ਲਖਪਤ ਆਉਂਦੇ ਹੋ ਤਾਂ ਬਹੁਤ ਦੂਰ ਨਹੀਂ ਹੈਗਾ ਕੋਈ, ਤੇ ਜੇ ਦਿਊ ਵੀ ਆਉਂਦਾ ਕੋਈ ਬੰਦਾ ਤਾਂ ਦਿਊ ਤੋਂ ਵੀ ਆਇਆ ਜਾ ਸਕਦਾ। ਕਮਾਲ ਹੈ।